ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਪੰਜਾਬ ਸਰਕਾਰ ਨੇ ਇੱਕ ਸਲੋਗਨ ਦਿੱਤਾ ਹੈ, ਇੱਕ ਨਾਰਾ ਦਿੱਤਾ ਹੈ, ਪੰਜਾਬ ਸਰਕਾਰ ਆਪਕੇ ਦੁਆਰ। ਯਾਨੀ ਕਿ ਪੰਜਾਬ ਸਰਕਾਰ ਦੇ ਅੰਦਰ ਜਿੰਨੀਆਂ ਵੀ ਜ਼ਰੂਰਤ ਹੈਗੀਆਂ ਨੇ, ਜਿੰਨੇ ਵੀ ਮਹਿਕਮੇ ਹੈਗੇ ਨੇ, ਜਿਹੜੇ ਤੁਹਾਨੂੰ ਕੋਈ ਨਾ ਕੋਈ ਉਪਲਬਧੀ, ਤੁਹਾਨੂੰ ਸੁਵਿਧਾਵਾਂ ਦਿੰਦੇ ਨੇ, ਉਹ ਮਹਿਕਮੇ ਸਾਰੇ ਤੁਹਾਡੇ ਘਰ ਆ ਕੇ ਤੁਹਾਡੀਆਂ ਜ਼ਰੂਰਤਾਂ ਨੂੰ ਜਾਣ ਕੇ ਉਹਦਾ ਨਿਪਟਾਰਾ ਕਰਨਗੇ। ਹੁਣ ਇਸੇ ਲੜੀ ਦੇ ਤਹਿਤ ਹਲਕਾ ਵਿਧਾਇਕ ਸੈਂਟਰ ਤੋਂ ਡਾਕਟਰ ਅਜੇ ਗੁਪਤਾ ਨੇ ਆਪਣੇ ਦਫ਼ਤਰ ਦੇ ਬਾਹਰ Property Tax ਦਾ ਕੈਂਪ ਲਗਾਇਆ ਹੋਇਆ ਹੈ। Property Tax ਯਾਨੀ ਕਿ ਤੁਸੀਂ ਆਪਣਾ ਜਿਹੜਾ ਪ੍ਰਾਪਰਟੀ ਦਾ ਟੈਕਸ ਹੈਗਾ, ਬਣਦਾ ਟੈਕਸ ਹੈਗਾ, ਉਹ ਤੁਸੀਂ ਇੱਥੇ ਜਮ੍ਹਾਂ ਕਰਾ ਸਕਦੇ ਹੋ। ਇੱਥੇ ਨਿਗਮ ਅਧਿਕਾਰੀ ਇੱਥੇ ਬੈਠੇ ਹੋਏ ਨੇ ਔਰ ਇਹਨਾਂ ਦੇ ਕੋਲ ਆਪਣਾ ਬਣਦਾ ਜਿਹੜਾ ਪ੍ਰਾਪਰਟੀ ਦਾ ਟੈਕਸ ਹੈ, ਤੁਸੀਂ ਉਹ ਇੱਥੇ ਆ ਕੇ ਚੁਕਾ ਸਕਦੇ ਹੋ। ਅਦਰਵਾਈਜ਼ ਕੀ ਹੁੰਦਾ ਹੈ ਕਿ ਤੁਸੀਂ ਦਫ਼ਤਰ ਜਾਂਦੇ ਹੋ, ਕਾਰਪੋਰੇਸ਼ਨ ਦੇ ਦਫ਼ਤਰ ਜਾਂਦੇ ਹੋ ਔਰ ਬਣਦਾ ਟੈਕਸ ਦੇਣਾ ਹੁੰਦਾ ਹੈ, ਪਰ ਤੁਹਾਨੂੰ ਉੱਥੇ ਮੌਕੇ ਤੇ ਕਿਹੜੇ ਅਧਿਕਾਰੀ ਨੂੰ ਮਿਲਣਾ ਹੈ, ਕਿਸ ਤਰ੍ਹਾਂ ਜਾ ਕੇ ਗੱਲ ਕਰਨੀ ਹੈ ਔਰ ਤੁਹਾਡਾ ਕਿੰਨਾ ਟੈਕਸ ਬਣਦਾ ਹੈ, ਇਸ ਬਾਬਤ ਤੁਹਾਨੂੰ ਜਾਣਕਾਰੀ ਨਹੀਂ ਮਿਲ ਪਾਉਂਦੀ। ਤੁਸੀਂ ਥੋੜਾ ਜਿਹਾ ਉਸ ਤੋਂ ਖੱਜਲ ਹੁੰਦੇ ਹੋ ਤੇ ਸਭ ਤੋਂ ਵੱਡੀ ਗੱਲ ਹੈ ਕਿ ਸਮੇਂ ਦੀ ਤੁਹਾਡੇ ਕੋਲ ਘਾਟ ਹੋਣ ਕਰਕੇ ਤੁਸੀਂ ਸ਼ਾਇਦ ਭੁੱਲ ਵੀ ਜਾਂਦੇ ਹੋ। ਸੋ ਇਹ ਮਾਨ ਸਰਕਾਰ ਦਾ ਉਪਰਾਲਾ ਹੈ ਕਿ ਮਾਨ ਸਰਕਾਰ ਆਪਕੇ ਦੁਆਰ, ਯਾਨੀ ਕਿ ਮਾਨ ਸਰਕਾਰ ਸਾਰੀ ਦੀ ਸਾਰੀ ਤੁਹਾਡੀਆਂ ਸੁਵਿਧਾਵਾਂ, ਤੁਹਾਨੂੰ ਜਿਹੜੀ ਜਿਹੜੀ ਸਰਕਾਰ ਸੁਵਿਧਾ ਦਿੰਦੀ ਹੈ, ਉਹ ਲੈਣ ਦੇ ਲਈ ਹੁਣ ਤੁਹਾਨੂੰ ਇੱਧਰ ਉੱਧਰ ਖੱਜਲ ਖੁਆਰ ਨਹੀਂ ਹੋਣਾ ਪਏਗਾ। ਸੋ ਹੁਣ ਸੈਂਟਰ ਹਲਕੇ ਤੋਂ ਵਿਧਾਇਕ ਨੇ ਆਪਣੇ ਦਫ਼ਤਰ ਦੇ ਬਾਹਰ ਅਧਿਕਾਰੀਗਣ ਬਿਠਾਏ ਹੋਏ ਨੇ ਔਰ ਇਹ ਤੁਹਾਨੂੰ ਜਿਹੜਾ ਬਣਦਾ ਟੈਕਸ ਹੈ ਤੁਹਾਡੇ ਕੋਲੋਂ ਇੱਥੋਂ ਹੀ ਕਲੈਕਟ ਕਰਨਗੇ, ਤੁਹਾਡੇ ਲਈ ਸੌਖਾ ਵੀ ਹੋ ਜਾਏਗਾ। ਇਸ ਨਾਲ ਬਾਬਤ ਗੱਲ ਵੀ ਕਰਾਂਗੇ ਵਿਧਾਇਕ ਦੇ ਨਾਲ ਅਸੀਂ। ਵਿਧਾਇਕ ਡਾਕਟਰ ਅਜੇ ਗੁਪਤਾ ਸਾਡੇ ਨਾਲ ਨੇ। ਡਾਕਟਰ ਸਾਹਿਬ, ਮਾਨ ਸਰਕਾਰ ਨੇ ਕਿਹਾ ਸੀਗਾ ਕਿ ਆਪਕੇ ਦੁਆਰ, ਹਰ ਇੱਕ ਸੁਵਿਧਾ ਤੁਹਾਡੇ ਘਰ ਦੇ ਬਾਹਰ ਹੀ ਤੁਹਾਨੂੰ ਮਿਲੇਗੀ ਔਰ ਇਸ ਦੇ ਤਹਿਤ ਲੜੀਵਾਰ ਤੁਸੀਂ ਆਪਣੇ ਦਫ਼ਤਰ ਦੇ ਬਾਹਰ ਕੈਂਪ ਲਗਵਾ ਰਹੇ ਹੋ।
ਬਿਲਕੁਲ ਠੀਕ ਫਰਮਾਇਆ ਤੁਸੀਂ ਬਹਿਲ ਸਾਹਿਬ। ਇਹ ਅਸੀਂ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਸਰਕਾਰ ਆਪਕੇ ਦੁਆਰ, ਔਰ ਤੁਸੀਂ ਦੇਖ ਰਹੇ ਹੋ ਕਿ ਤਕਰੀਬਨ ਅਸੀਂ ਰੋਜ਼ ਹੀ ਕੋਈ ਨਾ ਕੋਈ ਕੈਂਪ ਜਿਹੜਾ ਇੱਥੇ ਆਰਗੇਨਾਈਜ਼ ਕਰਦੇ ਹਾਂ। ਔਰ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਸਰਕਾਰ ਆਪਕੇ ਦੁਆਰ ਤੋਂ ਇਲਾਵਾ ਅੱਜ ਜਿਹੜਾ ਇੱਕ Property Tax, ਜਿਹੜੇ ਲੋਕ ਜਿਨ੍ਹਾਂ ਨੇ ਨਹੀਂ ਕਿਸੇ ਕਾਰਨਵਸ਼ ਭਰਿਆ ਸੀਗਾ Property Tax, ਉਹ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਸਕੀਮ ਦਿੱਤੀ ਹੈ, OTS scheme, One Time Settlement, ਉਹਦੇ ਤਹਿਤ ਅਸੀਂ ਉਹ ਲੋਕ ਜਿਹੜੇ ਕਿਸੇ ਕਾਰਨਵਸ਼ ਨਹੀਂ ਭਰ ਸਕੇ, ਉਹਨਾਂ ਨੂੰ ਬਿਨਾਂ ਕਿਸੇ ਪੈਨਲਟੀ ਤੋਂ ਔਰ ਬਿਨਾਂ ਕਿਸੇ ਇੰਟਰਸਟ ਤੋਂ ਜਿਹੜਾ ਹੈ ਉਹਨਾਂ ਦਾ Property Tax ਭਰ ਰਹੇ ਹਾਂ। ਔਰ ਮੌਕੇ ਤੇ ਹੀ ਤੁਸੀਂ ਦੇਖ ਰਹੇ ਹੋ ਕਿ ਸਰਕਾਰੀ ਡਿਪਾਰਟਮੈਂਟ ਤੋਂ ਲੋਕ ਆਏ ਨੇ, ਅਫਸਰ ਆਏ ਨੇ ਔਰ ਉਹ ਮੌਕੇ ਤੇ ਹੀ ਰਸੀਦ ਜਿਹੜੀ ਕੱਟ ਕੇ ਦੇ ਰਹੇ ਨੇ। ਸੋ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਵਚਨਬੱਧ ਹੈ। ਜਿੰਨੀ ਦੇਰ ਤੱਕ ਇਹ ਪੰਜਾਬ ਰੰਗਲਾ ਪੰਜਾਬ ਨਹੀਂ ਬਣ ਜਾਂਦਾ, ਉਨੀ ਦੇਰ ਤੱਕ ਅਸੀਂ ਆਰਾਮ ਨਾਲ ਬੈਠਣ ਵਾਲੇ ਨਹੀਂ ਹਾਂ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਲੋਕ ਹਿੱਤਾਂ ਦੇ ਕੰਮਾਂ ਲਈ ਜਿਹੜਾ ਦਿਨ ਰਾਤ ਜਿਹੜੇ ਆ ਉਹ ਤਤਪਰ ਤਿਆਰ ਰਹਿੰਦੇ ਆ। ਔਰ ਇਹਦੇ ਨਾਲ ਨਾਲ ਹੀ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੀ ਔਰ ਮਨੀਸ਼ ਸਿਸੋਦੀਆ ਜੀ ਵੀ, ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਸਾਰੇ ਲੋਕ ਹਮੇਸ਼ਾ ਹੀ ਫੀਲਡ 'ਚ ਹੁੰਦੇ ਆ ਔਰ ਲੋਕਾਂ ਦੇ ਹਿੱਤਾਂ ਦੇ ਕੰਮਾਂ ਲਈ ਹਮੇਸ਼ਾ ਹੀ ਅਸੀਂ ਅਗਰਸਰ ਰਹਿੰਦੇ ਹਾਂ। ਔਰ ਮੈਂ ਫਿਰ ਇੱਕ ਵਾਰੀ ਦੁਬਾਰਾ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਅਸੀਂ 18 ਤਰੀਕ ਨੂੰ ਇੱਥੇ eKYC ਦਾ ਇੱਕ ਹੋਰ ਕੈਂਪ ਜਿਹੜਾ ਲਗਾਉਣ ਜਾ ਰਹੇ ਹਾਂ ਔਰ ਹਰ ਹਫਤੇ ਜਿਹੜਾ ਅਸੀਂ eKYC ਦਾ ਕੈਂਪ ਇੱਥੇ ਆਰਗੇਨਾਈਜ਼ ਕਰਾਂਗੇ, ਜਿੰਨੀ ਦੇਰ ਤੱਕ 100% eKYC ਨਹੀਂ ਹੋ ਜਾਂਦਾ। ਮੈਨੂੰ ਪਤਾ ਚੱਲਿਆ ਸੀ ਪਿਛਲੇ ਦਿਨਾਂ 'ਚ ਕਿ 15% ਜਿਹੜਾ ਹਾਲੇ ਵੀ ਪੈਂਡਿੰਗ ਹੈ। ਸੋ ਕਈ ਲੋਕਾਂ ਨੂੰ ਅਵੇਅਰ ਹੀ ਨਹੀਂ ਹੁੰਦੇ, ਲੋਕ ਜਾਣਦੇ ਨਹੀਂ ਹੁੰਦੇ, ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ ਕੀ ਕਰਨਾ, ਕੀ ਨਹੀਂ ਕਰਨਾ। ਇਸੇ ਕਰਕੇ ਅਸੀਂ 3 ਦਿਨ ਪਹਿਲੇ ਉਹਦੀ ਮੁਨਾਦੀ ਕਰਾਉਂਦੇ ਹਾਂ, ਸਾਰੇ ਇਲਾਕੇ ਦੇ ਵਿੱਚ, ਸਾਰੇ ਹਲਕੇ ਦੇ ਵਿੱਚ ਮੁਨਾਦੀ ਕਰਾਉਂਦੇ ਹਾਂ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਉਹਦੇ ਲਈ ਅਵੇਅਰਨੈਸ ਹੋਵੇ ਔਰ ਉਹ ਜਿਹੜੀ ਸਕੀਮ ਹੈ ਰਾਸ਼ਨ ਵਾਲੀ ਜਿਹੜੀ ਸਕੀਮ ਹੈ, ਉਹਦਾ ਉਹ ਸਾਰੇ ਜਿਹੜੇ ਸਾਡੇ ਹਲਕੇ ਦੇ ਲੋਕ ਨੇ, ਉਹਦਾ ਫਾਇਦਾ ਚੱਕ ਸਕਣ। ਸੋ ਇੱਕ ਤੇ 18 ਤਰੀਕ ਨੂੰ, ਔਰ ਮੇਰੀ ਅਗਲੀ ਕੋਸ਼ਿਸ਼ ਇਹ ਹੈ ਕਿ ਅਸੀਂ ਸਰਕਾਰ ਆਪਕੇ ਦੁਆਰ ਤੇ ਕੈਂਪ ਲਗਾਵਾਂਗੇ ਹੀ। ਕੋਸ਼ਿਸ਼ ਕਰਾਂਗੇ ਕਿ ਮਹੀਨੇ 'ਚ ਦੋ ਵਾਰੀ ਲਗਾ ਦਈਏ, ਔਰ ਜੇ ਨਹੀਂ ਤੇ ਇੱਕ ਵਾਰੀ ਤਾਂ ਲਗਾਵਾਂਗੇ ਹੀ ਲਗਾਵਾਂਗੇ। ਔਰ ਦੂਸਰਾ ਬਾਲਿਆਂ ਦੀਆਂ ਛੱਤਾਂ ਦਾ, ਉਹ ਵੀ ਮੈਂ ਦੇਖ ਰਿਹਾ ਕਿ ਕਾਫੀ ਕੁਝ ਲੋਕ, ਲੋੜਵੰਦ ਲੋਕ ਐਸੇ ਨੇ ਜਿਹੜੇ ਵਿਚਾਰੇ ਨਹੀਂ ਜਾ ਸਕਦੇ ਦਫ਼ਤਰਾਂ 'ਚ, ਧੱਕੇ ਨਹੀਂ ਖਾ ਸਕਦੇ। ਉਹਨਾਂ ਲਈ ਵੀ ਅਸੀਂ ਇੱਥੇ ਹੀ, ਮੈਂ ਡੀਸੀ ਮੈਡਮ ਨਾਲ ਹੁਣੇ ਗੱਲ ਕੀਤੀ ਹੈ, ਅਸੀਂ ਇੱਥੇ ਹੀ ਇਸੇ ਜਗ੍ਹਾ ਤੇ, ਤੁਸੀਂ ਵੀ ਆਓਗੇ, ਤੁਸੀਂ ਵੀ ਦੇਖੋਗੇ ਕਿ ਉਹ ਬਾਲਿਆਂ ਦੀ ਛੱਤਾਂ ਦਾ ਜਿਹੜਾ ਕੈਂਪ ਇੱਥੇ ਆਰਗੇਨਾਈਜ਼ ਕਰਾਂਗੇ ਔਰ ਉਸ ਕੈਂਪ ਦੇ ਵਿੱਚ ਮੈਕਸਿਮਮ ਬੈਨੀਫਿਟ ਜਿਹੜਾ ਲੋਕਾਂ ਤੱਕ ਪਹੁੰਚਾਇਆ ਜਾਏ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅਸੀਂ ਕੈਂਪ ਲੋਕਾਂ ਨੂੰ ਲਗਾ ਰਹੇ ਹਾਂ ਇੱਥੇ ਲੋਕਾਂ ਦੀ ਸਹੂਲਤ ਲਈ, ਪਰ lack of information, lack of communication, ਤੇ ਤੁਸੀਂ ਜ਼ਰੂਰ ਉਹਦੀ ਮਿਆਦੀ ਕਰਵਾਉਂਦੇ ਹੋ, ਪਰ ਕਈ ਲੋਕਾਂ ਨੂੰ ਹਜੇ ਤੱਕ ਜਾਣਕਾਰੀ ਨਹੀਂ ਮਿਲ ਪਾਉਂਦੀ, ਉਹਨਾਂ ਤੱਕ ਨਹੀਂ ਪਹੁੰਚ ਪਾਉਂਦੇ ਕਿ ਵੀ ਸਰਕਾਰ ਡਾਕਟਰ ਸਾਹਿਬ ਦੇ ਘਰ ਦੇ ਬਾਹਰ ਹੀ, ਦਫ਼ਤਰ ਦੇ ਬਾਹਰ ਹੀ ਇਹ ਕੈਂਪ ਲੱਗਾ ਹੋਇਆ, ਉੱਥੇ ਜਾ ਕੇ ਅਸੀਂ ਆਪਣਾ ਕੰਮ ਕਰਵਾ ਸਕਦੇ ਹਾਂ। ਲੈਕ ਆਫ ਇਨਫੋਰਮੇਸ਼ਨ ਅਸੀਂ ਇਹਨੂੰ ਕਹਿ ਸਕਦੇ ਹਾਂ, ਇਹਨੂੰ ਦੂਰ ਕਰਨ ਲਈ।
ਅਸੀਂ ਇਹ ਜਿਹੜਾ ਲੈਕ ਆਫ ਇਨਫੋਰਮੇਸ਼ਨ ਦੀ ਗੱਲ ਕਰ ਰਹੇ ਹੋ, ਉਹਦੇ ਲਈ 3 ਦਿਨ ਪਹਿਲੇ ਮੁਨਾਦੀ ਕਰਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਿ ਬਾਕੀ ਮੰਦਰ ਗੁਰਦੁਆਰਿਆਂ ਦੇ ਵਿੱਚ ਵੀ ਜਾਂ ਸਕੂਲਾਂ ਦੇ ਵਿੱਚ ਜਿਹੜੀ ਅਨਾਉਂਸਮੈਂਟਸ ਸਹੀ ਕਰਾਵਾਂਗੇ, ਤਾਂ ਜੋ ਸਟੂਡੈਂਟਸ ਜਿਹੜੇ, ਬੱਚੇ ਜਿਹੜੇ ਘਰ ਜਾ ਕੇ ਗੱਲ ਕਰਨ ਔਰ ਪੇਰੈਂਟਸ ਨੂੰ ਦੱਸਣ ਕਿ ਇਸ ਇਸ ਫਲਾਣੇ ਫਲਾਣੀ ਜਗ੍ਹਾ ਦੇ ਉੱਤੇ। ਮੈਂ ਸਮਝਦਾ ਕਿ ਇਹ ਵੀ ਇੱਕ ਤਰੀਕਾ ਜਿਹੜਾ ਬਹੁਤ ਕਾਰਗਰ ਸਿੱਧ ਹੋਏਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਲੈਕ ਆਫ ਇਨਫੋਰਮੇਸ਼ਨ ਉਹ ਖਤਮ ਹੋ ਜਾਏਗੀ ਔਰ ਉਹਦੇ ਨਾਲ ਨਾਲ ਜਿਹੜਾ ਬੈਨੀਫਿਟ ਹੈ, ਉਹ ਮੈਕਸਿਮਮ ਲੋਕਾਂ ਤੱਕ ਪਹੁੰਚੇ।
ਸ਼ੁਕਰੀਆ। ਸੋ ਲੋਕਾਂ ਨੂੰ ਜਾਣਕਾਰੀ ਦੇਣ ਦੇ ਲਈ, ਲੋਕਾਂ ਨੂੰ ਇਹ ਦੱਸਣ ਦੇ ਲਈ ਕਿ ਇਸ ਤਰ੍ਹਾਂ ਦਾ ਕੈਂਪ ਜਿਹੜੇ ਨੇ ਮਾਨ ਸਰਕਾਰ ਵੱਲੋਂ ਹਲਕਾ ਵਿਧਾਇਕਾਂ ਦੇ ਦਫ਼ਤਰਾਂ ਦੇ ਬਾਹਰ ਲਗਾਏ ਜਾ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਉਹਦੀ ਇਨਫੋਰਮੇਸ਼ਨ ਦੇਣ ਲਈ ਸਕੂਲ ਕਾਲਜਾਂ ਦੇ ਵਿਦਿਆਰਥੀਆਂ ਤੋਂ ਵੀ ਮਦਦ ਲਈ ਜਾਏਗੀ। ਉਹਨਾਂ ਨੂੰ ਵੀ ਦੱਸਿਆ ਜਾਏਗਾ ਕਿ ਉਹ ਆਪਣੇ ਪੇਰੈਂਟਸ ਨੂੰ ਜਾ ਕੇ ਸਮਝਾਉਣ, ਦੱਸਣ ਕਿ ਜਿਹੜਾ ਵੀ ਤੁਸੀਂ ਕੋਈ ਕੰਮ ਹੈ, ਕੋਈ ਤੁਹਾਡਾ ਪੈਂਡਿੰਗ ਕੰਮ ਹੈ, ਤੁਸੀਂ ਜਾ ਕੇ ਆਪਣੇ ਵਿਧਾਇਕ ਦੇ ਦਫ਼ਤਰ ਦੇ ਬਾਹਰ ਜਿਹੜੇ ਅਧਿਕਾਰੀ ਬੈਠੇ ਹੋਏ ਨੇ, ਉਹਨਾਂ ਕੋਲੋਂ ਕਰਵਾ ਸਕਦੇ ਹੋ ਔਰ ਆਪਣਾ ਜਿਹੜਾ ਜ਼ਰੂਰੀ ਕੰਮ ਅਟਕਿਆ ਹੋਇਆ ਹੈ, ਉਹਦਾ ਲਾਹਾ ਲੈ ਸਕਦੇ ਹੋ। ਜਿਹੜਾ ਤੁਹਾਡੇ ਕੋਲ ਸਮੇਂ ਨਹੀਂ ਹੈ, ਸਮੇਂ ਨਾ ਹੋਣ ਕਰਕੇ ਤੁਸੀਂ ਨਹੀਂ ਜਾ ਪਾ ਰਹੇ, ਉਹਦੇ ਲਈ ਵੀ ਤੁਹਾਨੂੰ ਇਹ ਫਾਇਦਾ ਹੋਏਗਾ ਕਿ ਉਸ ਦੀ ਤੁਹਾਨੂੰ ਹੁਣ ਵੇਟ ਨਹੀਂ ਕਰਨੀ ਪਏਗੀ। ਸਰਕਾਰ ਤੁਹਾਡੇ ਦਰਵਾਜ਼ੇ ਤੇ ਆਏਗੀ ਔਰ ਤੁਹਾਡੇ ਕੋਲੋਂ ਤੁਹਾਨੂੰ ਉਹ ਜਿਹੜੀਆਂ ਸੁਵਿਧਾਵਾਂ ਨੇ, ਉਹ ਮੌਕੇ ਤੇ ਦੇਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।